ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸੰਸਦੀ ਨੂੰ ਚੁਣੌਤੀ ਦਿੱਤੀ ਗਈ ਹੈ ਕੋਰਟ 'ਚ। ਦੂਏ ਪਾਸੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਐਨ ਐਸ ਏ ਨੂੰ ਚੁਣੌਤੀ ਦਿੱਤੀ ਅਦਾਲਤ 'ਚ। ਬਕਾਇਦਾ ਤੌਰ ਤੇ ਪਟੀਸ਼ਨ ਪਾਈ ਗਈ ਹੈ ਵੀ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਹੋਰਾਂ ਵੱਲੋਂ, ਗੁਰੀ ਔਜਲਾ ਵੱਲੋਂ, ਹੈ ਨਾ, ਗੁਰਮੀਤ ਸਿੰਘ ਵੱਲੋਂ, ਕੁਲਵੰਤ ਸਿੰਘ, ਬਸੰਤ ਸਿੰਘ ਵੱਲੋਂ, ਹੈ ਨਾ, ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਸਾਡੇ ਤੇ ਜਿਹੜੀ ਕਾਰਵਾਈ ਆ ਇਹ ਗਲਤ ਹੈ, ਇਹ ਐਨ ਐਸ ਏ ਨਹੀਂ ਬਣਦਾ। ਹਾਈ ਕੋਰਟ 'ਚ ਉਹਨਾਂ ਨੇ ਚੁਣੌਤੀ ਦਿੱਤੀ ਹੈ ਇਸ ਮਸਲੇ ਨੂੰ। ਸੋ ਇੱਕ ਪਾਸੇ ਇਹ ਹੈ, ਦੂਏ ਪਾਸੇ ਭਾਰਤ ਦੀ ਸੰਸਦ ਦੇ ਵਿੱਚ ਬਿਨਾਂ ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆਂ ਵੀ ਚੰਨੀ ਚੰਨੀ ਹੋਈ ਪਈ ਆ, ਸੰਸਦ ਤੋਂ ਲੈ ਕੇ ਪੰਜਾਬ ਤੱਕ। ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ, congress ਦੇ ਐਮ ਐਲ ਏ ਰਹੇ, ਵਿਰੋਧੀ ਧਿਰ ਦੇ ਲੀਡਰ ਰਹੇ, ਕੈਪਟਨ ਦੀ ਸਰਕਾਰ 'ਚ ਮੰਤਰੀ ਰਹੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਬਣੇ। ਫਿਰ ਐਮ ਐਲ ਏ ਦੀ ਚੋਣ ਇੱਕ ਨਹੀਂ ਦੋ ਥਾਵਾਂ ਤੋਂ ਹਾਰੇ ਤੇ ਉਹ ਤੋਂ ਬਾਅਦ ਜਿਮਨੀ ਚੋਣ ਦੇ ਵਿੱਚ ਕੋਸ਼ਿਸ਼ ਕੀਤੀ ਅਜਮਾਉਣ ਦੀ, ਨਹੀਂ ਵਾਰੀ ਆਈ, ਪਰ ਜਦੋਂ ਆਮ ਚੋਣ ਆਈ ਜਲੰਧਰ ਤੋਂ ਲੋਕ ਸਭਾ ਦੀ ਟਿਕਟ ਮਿਲੀ ਤੇ ਮੈਂਬਰ ਪਾਰਲੀਮੈਂਟ ਬਣ ਕੇ ਸੰਸਦ 'ਚ ਪਹੁੰਚੇ ਤੇ ਸੰਸਦ ਜਦੋਂ ਬੋਲੇ ਤਾਂ ਕਹਿੰਦੇ ਚੰਨੀ ਚੰਨੀ ਕਰਾਤੀ। ਅੰਮ੍ਰਿਤਪਾਲ ਸਿੰਘ ਦਾ ਨਾਂ ਨਹੀਂ ਲਿਆ ਤੇ ਨਾ ਉਹਦਾ ਕੋਈ ਪੱਖ ਪੂਰਿਆ। ਉਹਨਾਂ ਨੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਹੱਕਾਂ ਦੀ ਗੱਲ ਕੀਤੀ, ਉਸ ਹਲਕੇ ਦੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ ਤੇ ਕਿਹਾ ਕਿ ਐਮਰਜੈਂਸੀ ਨਹੀਂ ਗੀ ਕਿ ਇੱਕ ਚੁਣਿਆ ਐਮਪੀ ਹੈ ਆਪਣੀ ਗੱਲ ਨਹੀਂ ਰੱਖ ਸਕਦਾ। ਉਸ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਨ ਦਾ ਹੱਕ ਮਿਲਿਆ ਉਹਨੂੰ, ਤੁਸੀਂ ਉਹਦੀ ਗੱਲ ਕਰਨ ਤੋਂ ਰੋਕ ਰਹੇ ਹੋ। ਇਹ ਨਹੀਂ ਕਿਹਾ ਕਿ ਐਨਐਸਏ ਹਟਾ ਲਓ ਜਾਂ ਐਨਐਸਏ ਲਾ ਲਓ ਹੈ ਜਾਂ ਜੇਲ੍ਹ 'ਚ ਰੱਖਣਾ ਨਹੀਂ ਰੱਖਣਾ, ਉਹ ਕਾਨੂੰਨੀ ਪ੍ਰਕਿਰਿਆ ਤੇ ਸਵਾਲ ਨਹੀਂ ਖੜਾ ਕੀਤਾ ਅਗਲੇ ਨੇ। ਅਗਲੇ ਨੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਦੇ ਹੱਕਾਂ ਦੇ ਹਵਾਲੇ ਨਾਲ, ਉਸ ਹਲਕੇ ਦੇ ਲੋਕਾਂ ਦੇ ਹਵਾਲੇ ਨਾਲ ਸਵਾਲ ਖੜਾ ਕੀਤਾ। ਹੁਣ congress ਵੀ ਭੱਜੀ ਫਿਰਦੀ ਹੈ ਇਸ ਮਸਲੇ ਤੋਂ, ਪੈਰ ਪਿੱਛਾਂ ਖਿੱਚੀ ਜਾਂਦੀ ਹੈ। congress ਨੂੰ ਲੱਗਦਾ ਕਿ ਅਸੀਂ ਤਾਂ ਇਸ ਪਹਿਲੂ ਤੇ ਦੂਏ ਪਾਸੇ ਖੜਦੇ ਰਹੇ ਹਾਂ, ਜੇ ਹੁਣ ਨਾਲ ਖੜ ਗਏ ਫਿਰ ਔਖਾ ਹੋ ਜਾਊਗਾ। ਹੈਂ, ਉਧਰ bjp ਤਾਂ ਕੱਪੜਿਆਂ 'ਚੋਂ ਬਾਹਰ ਹੋਈ ਫਿਰਦੀ ਹੈ। ਰਵਨੀਤ ਬਿੱਟੂ ਹੋਰਾਂ ਨਾਲ ਤਾਂ ਕੱਲ੍ਹ ਤਕਰਾਰ ਵੀ ਹੋਈ। ਉਹ ਚਰਨਜੀਤ ਚੰਨੀ ਐਮਰਜੈਂਸੀ ਦੇ ਹਵਾਲੇ ਨਾਲ ਗਿਣਾ ਰਹੇ ਸੀ ਕਿ ਵੀ ਸਿੱਧੂ ਮੂਸੇਵਾਲੇ ਦਾ ਕਤਲ ਇਹ ਵੀ ਐਮਰਜੈਂਸੀ ਆ, ਕਿਸਾਨਾਂ ਨਾਲ ਵਧੀਕੀ ਆ ਵੀ ਐਮਰਜੈਂਸੀ ਆ, ਹੈ ਨਾ, ਹਰਿਆਣਾ 'ਚ ਮਤਲਬ ਜਿਹੜੀਆਂ ਪਹਿਲਵਾਨ ਧੀਆਂ ਨਾਲ ਧੱਕਾ ਹੋਇਆ ਉਹ ਵੀ ਐਮਰਜੈਂਸੀ ਆ, ਹੈ ਨਾ। ਸੋ ਉਹਨਾਂ ਨੇ ਉਹ ਯੂਪੀ 'ਚ ਜੋ ਕਾਂਡ ਵਾਪਰੇ ਉਹਦੇ ਹਵਾਲੇ ਨਾਲ ਵੀ ਕਿ ਇਹ ਵੀ ਐਮਰਜੈਂਸੀ ਆ, ਤੇ ਉਹ 'ਚ ਉਹਨਾਂ ਨੇ ਇਹ ਵੀ ਕਿਹਾ ਕਿ ਚੁਣੇ ਹੋਏ ਨੁਮਾਇੰਦੇ ਨੂੰ ਐਨ ਐਸ ਏ ਤਹਿਤ ਅੰਦਰ ਸਿੱਟਿਆ ਹੋਇਆ ਤੇ ਉਸ ਹਲਕੇ ਦੇ ਲੋਕਾਂ ਦੀ ਆਵਾਜ਼ ਕੌਣ ਬਣੂਗਾ, ਹੈਂ, ਇਸ ਲਈ ਕਹਿੰਦੇ ਕਿ ਇਹ ਵੀ ਐਮਰਜੈਂਸੀ ਆ। ਸੋ ਇਹ 'ਚ ਜਦੋਂ ਗਿਣਾਇਆ ਤੇ ਤਦ ਸੋਸ਼ਲ ਮੀਡੀਆ ਤੇ ਵੀ ਚੰਨੀ ਦੀ ਚਰਚਾ, ਸਰਚਿੰਗ ਵੀ ਹੋਈ, ਨੈਸ਼ਨਲ ਮੀਡੀਆ ਵੀ ਫਰੋਲਦਾ ਨਜ਼ਰ ਆਇਆ ਤੇ ਫਿਰ ਚੰਨੀ ਦੇ ਪੁਰਾਣੇ ਮਾਮਲੇ ਵੀ ਸਭ ਦੀ ਚਰਚਾ 'ਚ ਆਏ। ਬੇਸ਼ੱਕ ਰਵਨੀਤ ਬਿੱਟੂ ਕੱਪੜਿਆਂ 'ਚੋਂ ਬਾਹਰ ਹੁੰਦੇ ਨਜ਼ਰ ਆਏ, ਹੈ ਨਾ, ਕਿ ਬਈ ਮੀਟੂ ਦਾ ਮਾਮਲਾ ਚੱਲਦਾ ਵੀ, ਭ੍ਰਿਸ਼ਟ ਹੈ ਵੀ। ਚੰਨੀ ਜਿੱਥੇ ਨਾ ਵਿਵਾਦਾਂ ਕਾਰਨ ਚਰਚਾ 'ਚ ਰਹਿੰਦੇ ਨੇ, ਚਾਹੇ ਉਹ ਮੀਟੂ ਦਾ ਮਾਮਲਾ, ਫਿਰ ਰੌਲਾ ਪਿਆ ਜੀ ਕਿ ਕੈਪਟਨ ਅਮਰਿੰਦਰ ਦੇ ਹਵਾਲੇ ਨਾਲ ਕਿ ਜੀ ਮਾਮਲਾ ਨਿਬੜ ਗਿਆ, ਜਦੋਂ ਕਿ ਉਹ ਅਫਸਰ ਕਦੇ ਸਾਹਮਣੇ ਨਹੀਂ ਆਏ, ਪਰ ਕਹਿੰਦੇ ਜੀ ਮਾਫੀਨਾਮਾ ਹੋ ਗਿਆ ਜੀ, ਗੱਲ ਠੰਡੀ ਹੋ ਗਈ, ਹੈ ਨਾ। ਚਾਹੇ ਉਹ ਭ੍ਰਿਸ਼ਟਾਚਾਰ ਵਾਲੇ ਮਾਮਲਿਆਂ 'ਚ ਕਿ ਭਤੀਜਾ ਫਸ ਗਿਆ ਜੀ, ਭਾਣਜਾ ਫਸ ਗਿਆ ਜੀ, ਆਹ ਕੀਤਾ ਜੀ, ਹੈ ਨਾ, ਉਹ ਸਾਰੇ ਵਰਤਾਰੇ।
ਚਾਹੇ ਫਿਰ ਕਦੇ ਬੱਕਰੀ ਚੋ ਲਈ ਹੈ, ਕਦੇ ਮੰਜਾ ਬੁਣ ਲਿਆ। ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਹਾਥੀ ਤੇ ਚੜ੍ਹਨ ਵਾਲਾ ਮਾਮਲਾ, ਹਾਂ, ਕੰਧ ਕੱਢ ਲਈ ਜੀ ਇੱਧਰ ਨੂੰ, ਵਸਤੂ ਸ਼ਾਸਤਰ ਦਾ ਮਾਮਲਾ, ਬੜੇ ਚਰਚਾ 'ਚ ਰਹੇ ਚਰਨਜੀਤ ਚੰਨੀ। ਪਰ ਚਰਨਜੀਤ ਚੰਨੀ ਉਸ ਸਮੇਂ ਵਾਹਵਾਹੀ ਖੱਟਣ 'ਚ ਵੀ ਕਾਮਯਾਬ ਹੋਏ, ਦੇਸ਼ ਭਰ ਦੇ ਵਿੱਚ ਉਸ ਸਮੇਂ ਵੀ ਨਜ਼ਰਾਂ 'ਚ ਆਏ ਜਦੋਂ ਮੁੱਖ ਮੰਤਰੀ ਹੁੰਦਿਆਂ ਪ੍ਰਧਾਨ ਮੰਤਰੀ ਦੇ ਇੱਕ ਬਿਆਨਾਂ ਨੂੰ ਲੈ ਕੇ ਉਹਨਾਂ ਨੇ ਡਟਵਾਂ ਸਟੈਂਡ ਲਿਆ। ਜਦੋਂ ਰੈਲੀ ਕਰਨ ਲਈ ਨਰਿੰਦਰ ਮੋਦੀ ਹੋਰੀ ਪੰਜਾਬ ਆਏ ਤੇ ਇੱਕ ਪੁਲ ਦੇ ਉੱਤੇ ਗੱਡੀ ਫਸਣ ਦੇ ਹਵਾਲੇ ਨਾਲ ਜਾ ਕੇ ਏਅਰਪੋਰਟ ਤੇ ਕਹਿੰਦੇ ਕਿ ਆਪਣੇ ਮੁੱਖ ਮੰਤਰੀ ਨੂੰ ਕਹਿ ਦਿਓ ਕਿ ਮੈਂ ਜਿੰਦਾ ਚੱਲਿਆ, ਹੈ ਨਾ, ਤੇ ਜਨਾਬ ਨੇ ਸਟੈਂਡ ਲਿਆ। ਚਰਨਜੀਤ ਚੰਨੀ ਕਹਿੰਦੇ ਬਈ ਉੱਥੇ ਭੀੜ ਨਹੀਂ ਸੀ, ਤੁਸੀਂ ਰੈਲੀ 'ਚ ਜਾਣਾ ਹੀ ਨਹੀਂ ਸੀ, ਹੁਣ ਐਵੇਂ ਸਾਡੇ ਸਿਰ ਭਾਂਡਾ ਨਾ ਭੰਨੋ, ਹੈ ਨਾ। ਤੋ ਸਟੈਂਡ ਲਿਆ, ਸਪਸ਼ਟ ਕਹਿਤਾ ਕਿ ਬਈ ਕੋਈ ਸੁਰੱਖਿਆ ਦੀ ਗੜਬੜੀ ਨਹੀਂ ਹੈ, ਹੈਂ ਪ੍ਰਧਾਨ ਮੰਤਰੀ ਸਾਹਿਬ ਨੇ ਉੱਥੇ ਰੈਲੀ 'ਚ ਪਹੁੰਚਣਾ ਹੀ ਨਹੀਂ ਸੀਗਾ। ਪੰਜ ਜਨਵਰੀ ਨੂੰ ਨਰਿੰਦਰ ਮੋਦੀ ਹੋਰੀ ਫਿਰੋਜ਼ਪੁਰ ਰੈਲੀ ਕਰਨ ਆਏ। ਬਠਿੰਡਾ ਦੇ ਏਅਰਪੋਰਟ ਤੋਂ ਜਦੋਂ ਫਿਰੋਜ਼ਪੁਰ ਲਈ ਰਵਾਨਾ ਹੋਏ ਤਾਂ ਰਸਤੇ 'ਚ ਕਿਸਾਨਾਂ ਨੇ ਜਾਮ ਲੱਗਿਆ ਸੀ, ਪੁਲ 'ਤੇ ਗੱਡੀਆਂ ਖੜ੍ਹੀਆਂ ਰਹੀਆਂ ਕੁਛ ਦੇਰ, ਬਕਾਇਦਾ ਉਹਦੀਆਂ ਫੋਟੋਆਂ ਜਾਰੀ ਹੋਈਆਂ, ਬੜਾ ਕੁਛ ਉਹ ਵੀ ਸ਼ੰਕੇ ਸੋਭੇ ਨੇ ਕਿ ਫੋਟੋਆਂ ਵੀ ਐਂ ਫੋਟੋ ਸੈਸ਼ਨ ਕਰਾਇਆ ਜਿਵੇਂ ਐ ਪੀਐਮਓ ਦੀ ਟੀਮ ਨੇ। ਚਲੋ ਪੰਦਰਾਂ ਮਿੰਟ ਕਾਫਲਾ ਫਿਰੋਜ਼ਪੁਰ ਪਿੰਡ ਦੇ ਇੱਕ ਫਲਾਈਓਵਰ 'ਤੇ ਰੁਕਿਆ ਰਿਹਾ। ਉਹ ਤੋਂ ਬਾਅਦ ਕਹਿੰਦੇ ਜੀ ਪਾਕਿਸਤਾਨ ਦੀ ਮਿਸਾਈਲ ਦੀ ਰੇਂਜ 'ਚ ਆਉਂਦਾ ਜੀ, ਇਹ ਬਣਦਾ ਨਹੀਂ ਜੀ ਇੰਨੀ ਦੇਰ ਖੜ੍ਹੇ ਰਹਿਣਾ। ਭਾਈ ਗੱਡੀਆਂ ਪਿੱਛੇ ਮੁੜ ਸਕਦੀਆਂ ਸੀ, ਅੱਗੇ ਪਿੱਛੇ ਪੁਲ ਤੋਂ ਥੱਲੇ ਵੀ ਆ ਸਕਦੇ ਸੀ। ਸੋ ਸਿਕਿਉਰਿਟੀ ਨੇ ਫੈਸਲਾ ਲੈਣਾ ਸੀ ਨਾ। ਸੋ ਉਹਦੇ ਨਾਲ ਪੁਲਿਸ ਅਧਿਕਾਰੀ ਵੀ ਆਏ ਵੀ ਕਿਸਾਨ ਕਿਵੇਂ ਪੁਲ 'ਤੇ ਆਏ, ਜਦੋਂ ਬਣਿਆ ਸੀ ਬਦਲਵਾਂ ਰੂਟ ਕਿਉਂ ਨਹੀਂ ਸੀ, ਇਹ ਸਾਰੇ ਸਵਾਲ ਚੱਲੇ। ਪਰ ਪ੍ਰਧਾਨ ਮੰਤਰੀ ਜੀ ਏਅਰਪੋਰਟ 'ਤੇ ਜਾ ਕੇ ਕਹਿੰਦੇ ਆਪਣੇ ਮੁੱਖ ਮੰਤਰੀ ਕੋ ਧੰਨਵਾਦ ਕਹਿ ਦੇਣਾ ਮੈਂ ਜਿੰਦਾ ਲੌਟ ਰਹਾ ਹੂੰ। ਇਸ ਦੇ ਜਵਾਬ 'ਚ ਸਟੈਂਡ ਲਿਆ। ਉਹ ਸਟੈਂਡ ਨੂੰ ਲੈ ਕੇ ਚਰਨਜੀਤ ਚੰਨੀ ਦੀ ਖਾਸੀ ਚੜ੍ਹਾਈ ਵੀ ਹੋ ਗਈ, ਲੋਕਾਂ ਨੇ ਪਸੰਦ ਵੀ ਕੀਤਾ ਵੀ ਕਿ ਠੀਕ ਆ ਪੰਜਾਬ ਦੇ ਹੱਕ ਸਟੈਂਡ ਲਿਆ। ਪਰ ਜਦੋਂ ਕਿ ਮੌਜੂਦਾ ਮੁੱਖ ਮੰਤਰੀ ਸਾਹਿਬ ਉਸ ਮਸਲੇ 'ਤੇ ਮਾਫੀ ਮੰਗ ਕੇ, ਤੇ ਇਸ ਲਈ ਚੰਨੀ ਹੋਰੀ ਅਕਸਰ ਵਿਵਾਦਾਂ 'ਚ ਰਹੇ ਨੇ, ਚਰਚਾਵਾਂ 'ਚ ਰਹੇ ਨੇ, ਮਸਲਿਆਂ 'ਚ ਰਹੇ ਨੇ। ਪਰ ਇੱਕ ਵਾਰ ਫਿਰ ਸੰਸਦ ਦੇ ਵਿੱਚ ਮੌਜੂਦਾ ਐਮਰਜੈਂਸੀ ਦੇ ਹਵਾਲੇ ਨਾਲ, ਅਣਐਲਾਨੀ ਐਮਰਜੈਂਸੀ ਹਵਾਲੇ ਨਾਲ ਜਦੋਂ ਸਵਾਲ ਚੱਕਿਆ ਤੇ ਬਿਨਾਂ ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ, ਹੈ ਨਾ। ਸੋ ਅੰਮ੍ਰਿਤਪਾਲ ਸਿੰਘ ਦੀ ਵੀ ਚਰਚਾ ਸੰਸਦ 'ਚ ਤੇ ਨਾਲ ਦੀ ਨਾਲ ਚੰਨੀ ਚੰਨੀ ਵੀ ਹੋ ਗਈ। ਤੁਸੀਂ ਵੇਖਦੇ ਰਹੋ ਦਾ T V N R I. ਬਹੁਤ ਬਹੁਤ ਸ਼ੁਕਰੀਆ।